ਆਹ ਦੇਖੋ ਦੋਸਤੋ, ਪਾਪੀ ਲੋਕਾਂ ਦੀ ਘਟੀਆ ਕਰਤੂਤ ਕਿ ਸੁੱਤੇ ਹੋਏ ਪਰਿਵਾਰ ਦੇ ਉੱਪਰ ਕਿਸੇ ਨੇ ਤੇਜ਼ਾਬ ਸੁੱਟ ਦਿੱਤਾ, ਜਿਹਦੇ ਨਾਲ 7 ਮਹੀਨਿਆਂ ਦਾ ਮਾਸੂਮ ਬੱਚਾ ਤੇ ਉਹਦੀ ਮਾਂ ਬੁਰੇ ਤਰੀਕੇ ਨਾਲ ਝੁਲਸ ਗਏ, ਜਦਕਿ ਦੂਸਰੇ ਪਰਿਵਾਰਕ ਮੈਂਬਰਾਂ ਉੱਪਰ ਵੀ ਤੇਜ਼ਾਬ ਸੁੱਟਿਆ ਗਿਆ। ਸਰਦੀ ਹੋਣ ਕਰਕੇ ਉਹਨਾਂ ਨੇ ਆਪਣੇ ਉੱਪਰ ਰਜਾਈਆਂ ਲਈਆਂ ਹੋਈਆਂ ਸੀ, ਕੰਬਲ ਲਏ ਹੋਏ ਸੀ, ਜੋ ਪੂਰੇ ਤਰੀਕੇ ਦੇ ਨਾਲ ਸੜ ਤਾਂ ਗਏ ਆ ਕੱਪੜੇ। ਉਹ ਭੈਣਾਂ ਭਰਾ ਵੀਡੀਓ ਦੇ ਵਿੱਚ ਦਿਖਾ ਰਹੇ ਨੇ, ਕੱਪੜੇ ਤਾਂ ਸੜ ਗਏ ਪਰ ਉਹ ਉਹਨਾਂ ਦੀ ਬਚਤ ਹੋ ਗਈ ਕਿਉਂਕਿ ਉਹ ਮੋਟੇ ਕੱਪੜੇ ਉਹਨਾਂ ਨੇ ਲਏ ਹੋਏ ਸੀ। ਪਰ ਇਹ ਮਾਂ ਪੁੱਤ ਬੁਰੇ ਤਰੀਕੇ ਦੇ ਨਾਲ ਝੁਲਸੇ ਨੇ, ਜਿਨ੍ਹਾਂ ਦਾ ਹਸਪੀਟਲ ਦੇ ਅੰਦਰ ਇਲਾਜ ਚੱਲ ਰਿਹਾ ਤੇ ਇਹ ਭੈਣਾਂ ਭਰਾ ਇਨਸਾਫ ਦੀ ਮੰਗ ਕਰ ਰਹੇ ਨੇ। ਕਹਿੰਦੇ ਨੇ ਕਿ 5-6 ਵਿਅਕਤੀ ਆਉਂਦੇ ਨੇ, ਜਿਨ੍ਹਾਂ ਦਾ ਪਤਾ ਨਹੀਂ ਲੱਗਾ ਕਿ ਉਹ ਕੌਣ ਨੇ, ਉਹ ਸਾਡੇ ਉੱਪਰ ਤੇਜ਼ਾਬ ਸੁੱਟ ਕੇ ਚਲੇ ਜਾਂਦੇ ਨੇ, ਜਿਹਦੇ ਕਰਕੇ ਮਾਂ ਤੇ ਜਿਹੜਾ ਬੱਚਾ ਇਹ 7 ਕੁ ਮਹੀਨਿਆਂ ਦਾ, ਉਹਦੀ ਹਾਲਤ ਮੰਦੀ ਹੋ ਗਈ, ਉਹ ਝੁਲਸ ਗਏ ਨੇ। ਕਿਹੋ ਜਿਹੇ ਪਾਪੀ ਲੋਕ ਨੇ ਜਿਨ੍ਹਾਂ ਨੇ ਇੱਕ ਸੁੱਤੇ ਪਏ ਪਰਿਵਾਰ ਦੇ ਉੱਪਰ ਹਮਲਾ ਕੀਤਾ ਤੇ ਇਹ ਵੀ ਨਹੀਂ ਸੋਚਿਆ ਕਿ ਉਹਨਾਂ ਦੇ ਛੋਟੇ-ਛੋਟੇ ਮਾਸੂਮ ਬੱਚੇ ਵੀ ਇੱਥੇ ਸੌਂ ਰਹੇ ਨੇ ਤੇ ਉਹਨਾਂ ਮਾਸੂਮ ਬੱਚਿਆਂ ਦੇ ਉੱਪਰ ਜਦੋਂ ਅਸੀਂ ਤੇਜ਼ਾਬ ਸੁੱਟਾਂਗੇ ਤਾਂ ਬੱਚੇ ਇਹਨੂੰ ਕਿਵੇਂ ਸਹਿਣ ਕਰ ਸਕਣਗੇ? ਹੋ ਸਕਦਾ ਉਹਨਾਂ ਬੱਚਿਆਂ ਦੀ ਮੌਤ ਹੀ ਹੋ ਜਾਏ। ਕਿਹੋ ਜਿਹੇ ਪਾਪੀ ਇਨਸਾਨ ਨੇ ਜਿਨ੍ਹਾਂ ਨੂੰ ਮਾਸੂਮਾਂ ਤੇ ਵੀ ਤਰਸ ਨਹੀਂ ਆਇਆ, ਭੋਰਾ ਭੋਰਾ ਬੱਚਿਆਂ ਤੇ ਵੀ ਤਰਸ ਨਹੀਂ ਆਇਆ। ਆਹ ਪਰਿਵਾਰ ਆਪਣੀ ਦਰਦ ਕਹਾਣੀ ਆਪਣੇ ਮੂੰਹੋਂ ਬਿਆਨ ਕਰ ਰਿਹਾ, ਸੁਣੋ ਅੱਗੇ ਇਸ ਪਰਿਵਾਰ ਦਾ ਕੀ ਕਹਿਣਾ। ਇਹ ਤਾਂ ਵਿਚਾਰੇ ਗਰੀਬ ਪਰਿਵਾਰ ਆ, ਕੁੱਲੀ ਦੇ ਵਿੱਚ ਰਹਿ ਰਿਹਾ, ਗੁੱਜਰ ਪਰਿਵਾਰ ਆ ਤੇ ਆਪਦੀ ਇੱਕ ਕੁੱਲੀ ਬਣਾ ਕੇ ਉਹਦੇ ਵਿੱਚ ਇਹ ਪਰਿਵਾਰ ਸੌਂ ਰਿਹਾ ਸੀ। ਉੱਥੇ ਆ ਕੇ ਕਿਸੇ ਨੇ ਇਹਨਾਂ ਦੀ ਕੁੱਲੀ ਦੇ ਵਿੱਚ ਇਹਨਾਂ ਦੇ ਉੱਪਰ ਹਮਲਾ ਕੀਤਾ, ਤੇਜ਼ਾਬੀ ਹਮਲਾ ਕੀਤਾ, ਤੇਜ਼ਾਬ ਦੇ ਨਾਲ ਹਮਲਾ ਕੀਤਾ। ਆਹ ਸੁਣੋ ਅੱਗੇ ਇਹਨਾਂ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ।
ਮੇਰਾ ਨਾਮ ਰਾਜਬਲੀ ਜੀ। ਘਟਨਾ ਇਹ ਵਾਪਰੀ ਕਿ ਰਾਤ 11:45 ਵਜੇ ਸਾਡਾ ਜਿਹੜਾ ਭਤੀਜਾ, ਇਹਨਾਂ ਦਾ ਪਰਿਵਾਰ ਸੁੱਤਾ ਸੀ ਅੰਦਰ, ਤੇ 11:45 ਵਜੇ ਤਕਰੀਬਨ 12 ਵਜੇ ਦਾ ਟਾਈਮ ਥੋੜਾ ਘੱਟ ਸੀ ਟਾਈਮ, 5-10 ਮਿੰਟ, ਤੇ ਕੋਈ ਵਿਅਕਤੀ ਆ ਕੇ ਤੇ ਇਹਨਾਂ ਨੇ ਇਸ ਜੱਗ ਦੇ ਨਾਲ, ਦੋ ਜੱਗ ਸੀ ਇਹਨਾਂ ਕੋਲ, ਤੇ ਤੇਜ਼ਾਬ ਸੁੱਟ ਕੇ ਜਦੋਂ ਕੁੜੀ ਦੇ ਲੱਤਾਂ ਤੇ ਇਦਾਂ, ਇੱਕ ਬੱਚਾ ਛੋਟਾ, ਕੀ ਨਾ ਬੱਚਾ ਉਹਦਾ ਫਰਿਆਦ, ਬੱਚਾ 7 ਮਹੀਨਿਆਂ ਦਾ, ਉਹ ਵੀ ਸੜ ਗਿਆ ਇੱਥੋਂ, ਪੈਰ ਪੂਰ ਸੜ ਗਏ ਸਾਰੇ, ਤੇ ਜਿਹੜੀ ਕੁੜੀ ਉਹਦਾ ਬਹੁਤ ਮੰਦਾ ਹਾਲ ਹੈ। ਇਹ 7-8 ਮੈਂਬਰ ਘਰ। ਨੁਕਸਾਨ ਬਹੁਤ ਹੋਇਆ ਜੀ, ਨੁਕਸਾਨ ਕੁੜੀ ਦਾ ਤਾਂ ਬਹੁਤ ਮੰਦਾ ਹਾਲ ਹੈ, ਹਸਪੀਟਲ ਹੈ ਘੁਮਾਣ।
ਕਿੰਨੇ ਜਣੇ ਜ਼ਖਮੀ ਹੋਏ ਜੀ?
ਸਰਕਾਰੀ ਦੋ, ਮਾਂ ਤੇ ਉਹਦਾ ਬੱਚਾ ਛੋਟਾ। ਕੁੜੀ ਦੇ ਨਾਂ ਗੱਗੂ ਹੈ ਤੇ ਮੁੰਡੇ ਦੇ ਨਾਂ ਫਰਿਆਦ।
ਅੱਛਾ ਜੀ।
ਇਹ ਜਿਹੜਾ ਕੋਲਾ, ਇਹ ਕਿਹਦਾ ਘਰ ਹੈ?
ਇਹ ਬਸ਼ੀਰ ਦਾ, ਜਿਹੜਾ ਮੇਰਾ ਭਰਾ ਉਹਦਾ ਨਾਂ ਬਸ਼ੀਰ, ਮੁੰਡੇ ਦੇ ਨਾਂ ਚਾਂਦੀ, ਉਹਦੇ ਘਰ ਵਾਲੀ। ਹਾਂਜੀ, ਪਿੰਡ ਚੌਲ ਚੱਕ।
ਤੇ ਕਾਰਵਾਈ ਕਰਾਈ ਕੋਈ?
ਤੇ ਪੁਲਿਸ
ਨਹੀਂ, ਰਾਤ ਫੋਨ ਲਾਏ ਪੁਲਿਸ ਨੂੰ, ਘੁਮਾਣ ਉੱਥੇ ਹਸਪੀਟਲ ਗਏ, ਇੱਥੇ ਨਹੀਂ ਅਜੇ ਮੌਕਾ ਵੇਖਣ ਨਹੀਂ ਆਏ।
ਇੱਥੇ ਕੋਈ ਪਹੁੰਚਿਆ ਜੀ?
ਨਹੀਂ, ਰਾਤ 12:30 ਵਜੇ ਅਸੀਂ ਥਾਣੇ ਗਏ, ਉਹਨਾਂ ਨੇ ਦਰਖਾਸਤ ਮਾੜੀ ਮੋਟੀ ਲਿਖੀ, ਅਜੇ ਤੱਕ ਆਏ ਨਹੀਂ।
ਹਸਪੀਟਲ ਤੋਂ ਹੋ ਕੇ ਗਏ ਗੇਟ ਮਾਰ ਕੇ?
ਹਾਂਜੀ, ਹਸਪੀਟਲ ਆਏ।
ਕੀ ਕਹਿੰਦੇ ਡਾਕਟਰ?
ਡਾਕਟਰਾਂ ਦਾ ਇਲਾਜ ਚੱਲਣ ਡਿਆ, ਕਹਿੰਦੇ ਕੋਈ ਗੱਲ ਨਹੀਂ, ਇਲਾਜ ਕਰਦੇ, ਹੌਸਲਾ ਹੀ ਦਿੱਤਾ ਉਹਨਾਂ ਨੇ। ਅਸੀਂ ਮੰਗ ਇਹ ਚਾਹੁੰਦੇ ਹਾਂ, ਜਿਹੜੇ ਬੰਦੇ ਇਹਨਾਂ ਨੂੰ ਲੱਭਿਆ ਜਾਏ, ਕੈਮਰੇ ਚੈੱਕ ਕਰਾਏ ਜਾਣ, ਜਿਹੜੇ ਇੱਥੇ ਲਾਗੇ ਘੁਮਾਣਾ ਵਿੱਚ ਤੇਜ਼ਾਬ ਵਾਲੀਆਂ ਦੁਕਾਨਾਂ, ਉੱਥੇ ਪੁੱਛਿਆ ਜਾਵੇ ਵੀ ਕਿਸੇ ਨੇ ਤੇਜ਼ਾਬ ਖਰੀਦਿਆ ਕਿਸੇ ਨੇ, ਕਿਉਂਕਿ ਡੇਅਰੀਆਂ ਵਾਲੇ ਤੇ ਤਕਰੀਬਨ ਤੇਜ਼ਾਬ ਖਰੀਦਦੇ, ਜਿਹੜਾ ਆਮ ਬੰਦਾ ਜਿਹੜਾ ਖਰੀਦਣ ਵਾਲਾ ਉਹਨੇ ਤੇ ਕਿਸੇ ਵਜ੍ਹਾ ਤੋਂ ਖਰੀਦਿਆ ਹੋਊਗਾ।
ਕੈਮਰੇ ਚੈੱਕ ਕਰਾਏ ਜਾਣ ਵੀ ਕਿਹੜੇ ਕਿੱਧਰੋਂ ਆਏ, ਕਿੱਧਰ ਗਏ। ਬਾਕੀ ਇਹ ਅਸੀਂ ਇੰਨਾ ਹੀ ਵੇਖਿਆ, ਸਾਨੂੰ ਇਹ ਨਹੀਂ ਪਤਾ ਕੌਣ ਸੀ ਕੌਣ ਨਹੀਂ। ਹਾਂ, ਪੰਜ ਛੇ ਬੰਦੇ ਨੱਠਦੇ ਜ਼ਰੂਰ ਵੇਖੇ।
ਬਾਹਰ ਜਦੋਂ
ਹਨੇਰੇ ਵਿੱਚ ਪਤਾ ਨਹੀਂ ਲੱਗਾ, ਕਿਉਂ ਇੱਥੇ ਲਾਈਟ ਵੀ ਹੈ ਨਹੀਂ, ਲਾਈਟ ਦਾ ਪ੍ਰਬੰਧ ਵੀ ਹੈ ਨਹੀਂਗਾ, ਹਨੇਰਾ ਸੀ ਬਹੁਤ।
ਧੁੰਦ ਵੀ ਬੜੀ ਸੀ।
ਚਾਰ ਪੰਜ ਬੰਦੇ ਸੀ, ਚਾਰ ਪੰਜ ਬੰਦੇ ਸੀ ਤਕਰੀਬਨ। ਬਾਕੀ ਕੀ ਪਤਾ ਬਾਹਰ ਕਿੰਨੇ ਸੀ ਕਿੰਨੇ ਨਹੀਂ।
ਬਾਹਰ ਜਦੋਂ ਵੇਖੇ
ਠੀਕ ਹੈ।
ਆਹ ਦੇਖੋ, ਆਹ ਮੁੰਡੇ ਦਾ ਕੀ ਬਣਿਆ ਦੇਖੋ। ਅਜੇ ਮੂੰਹ ਢੱਕੇ ਨਹੀਂ, ਕੰਮ ਖਰਾਬ ਹੋ ਜਾਣਾ। ਦੇਖੋ, ਇਹ ਕੱਪੜਿਆਂ ਦੇ ਹਾਲਾਤ ਤੇ ਤੁਸੀਂ ਵੇਖੀ ਕਿ ਸਾਰੇ ਕੱਪੜੇ ਕੁੱਪੜੇ ਸੜ ਗਏ ਤੇ ਰੱਬ ਦੀ ਕਿਰਪਾ ਹੋਈ ਕਿ ਜਿਹੜੇ ਸਰਦੀ ਦਾ ਮੌਸਮ ਸੀ, ਬੱਚਿਆਂ ਨੇ ਮੂੰਹ ਢੱਕੇ ਸੀ, ਨਹੀਂ ਤਾਂ ਸਾਰਾ ਕੰਮ ਖਰਾਬ ਹੋ ਜਾਣਾ, ਬੱਚੇ ਉਸੇ ਵੇਲੇ ਖਤਮ ਹੋ ਜਾਣੇ, ਜਿਹੜੀ ਹਾਲਾਤ ਉਹਨਾਂ ਨੇ ਕੀਤੀ।